ਸਤਾਈ ਦਸੰਬਰ ਦਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ, ਛੋਟੇ ਸਾਹਿਬਜ਼ਾਦਿਆਂ ਦਾ, ਤੇ ਉਸੇ ਦਿਨ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਦਾ ਜਨਮ ਦਿਹਾੜਾ ਵੀ ਹੈ।
ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੋਈ ਹੈ, ਉਹ ਸ਼ਹਾਦਤ ਸਰੀਰਕ ਮੌਤ ਤਾਂ ਹੈ ਪਰ ਜ਼ਮੀਰਕ ਮੌਤ ਨਹੀਂ। ਉਹ ਸ਼ਹਾਦਤ ਜਿਹੜੀ ਹੈ ਇਸ ਸੰਸਾਰ ਦੇ ਉੱਤੇ ਸਰੀਰ ਕਰਕੇ ਸਾਹਿਬਜ਼ਾਦਿਆਂ ਨੇ ਸਰੀਰ ਛੱਡਿਆ, ਪਰ ਜਿਹੜਾ ਸੱਚਖੰਡ ਦੇ ਵਿੱਚ ਉਹਨਾਂ ਨੇ ਜਨਮ ਲਿਆ, ਉਸ ਚੀਜ਼ ਦਾ Khalsa Panth ਨੂੰ ਸਾਹਿਬਜ਼ਾਦਿਆਂ ਦੇ ਉੱਤੇ ਫਖਰ ਹੋਣਾ ਚਾਹੀਦਾ, ਨਾ ਕਿ ਰੋਸਾ ਹੋਣਾ ਚਾਹੀਦਾ, ਕਿਉਂਕਿ ਸਾਹਿਬਜ਼ਾਦੇ ਤਾਂ ਸਦਾ ਲਈ ਅਮਰ ਹੋ ਗਏ ਧਰਮ ਯੁੱਧ ਦੇ ਵਿੱਚ ਜੂਝਦਿਆਂ ਹੋਇਆਂ। ਉਹਨਾਂ ਨੇ ਇਹ Khalsa Panth ਤੇ ਆਪਣੇ ਪਿਤਾ ਸ੍ਰੀ Guru Gobind Singh Ji ਦੇ ਚਰਨਾਂ ਤੋਂ ਜਾਨਾਂ ਵਾਰੀਆਂ ਤੇ ਪੰਥ ਨੂੰ ਉੱਚਾ ਚੁੱਕਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ। ਤੇ ਅੱਜ ਪੰਥ ਦੇ ਵਿੱਚ ਐਸੀ ਜੇ ਸੋਚ ਦੀ ਇੱਕ ਗੱਲ ਹੈ ਕਿ ਅਸੀਂ ਬੈਰਾਗ ਜਾਂ ਰੋਣਾ ਹੈ, ਅੱਖਾਂ 'ਚੋਂ ਅੰਥਰੂ ਵਹਾਣੇ ਨੇ, ਇਹ ਢਹਿੰਦੀ ਕਲਾ ਦਾ ਪ੍ਰਤੀਕ ਹੈ। ਰਾਜਾ ਸਾਂਗਾ ਹੋਇਆ, ਉਹਦੇ ਸਰੀਰ ਦੇ ਅੱਸੀ ਫੱਟ ਸਨ, ਜਿਹਨੂੰ ਸੰਸਾਰ ਦੇ ਲੇਖਕਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਪਰ Baba Jujhar Singh ਜੀ ਜਦ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ ਤੇ ਤਕਰੀਬਨ ਤਿੰਨ ਸੌ ਤੋਂ ਵੀ ਵੱਧ ਫੱਟ ਜਿਹੜੇ ਸੀ ਉਹਨਾਂ ਦੇ ਸਰੀਰ ਤੇ ਸਨ। ਅਸੀਂ ਅੱਜ ਸਮਾਗਮਾਂ ਦੇ ਵਿੱਚ ਹਰੇਕ ਪ੍ਰਚਾਰਕ ਤੇ ਕਥਾਵਾਚਕ ਦਾ, ਮੈਨੂੰ ਮਾਫ ਕਰਿਓ, ਇਹੀ ਜ਼ੋਰ ਹੁੰਦਾ ਕਿ ਵੱਧ ਤੋਂ ਵੱਧ ਮੈਂ ਸੰਗਤਾਂ ਦੀਆਂ ਅੱਖਾਂ 'ਚੋਂ ਅੱਥਰੂ ਕਿਸ ਤਰ੍ਹਾਂ ਕਢਾਉਣੇ।
ਹਾਂ, ਇਹ ਇਮੋਸ਼ਨਲ ਕਰਨ ਦੀ ਕੋਸ਼ਿਸ਼ ਕੀਤੀ।
ਹਾਂ
ਆਗਿਆ ਹੀ ਨਹੀਂ ਹੈ ਹਮੇਂ ਰਣ ਕੀ, ਮਿੱਟੀ ਤੱਕ ਉਡਾ ਸਕਤੇ ਹੈ ਦੁਸ਼ਮਨ ਕੇ ਚਮਨ ਕੀ। ਜਦੋਂ ਮਹਾਰਾਜ ਕੋਲ ਇੰਨੀ ਤਾਕਤ ਸੀਗੀ, ਉਹ ਸਭ ਕੁਝ ਕਰ ਸਕਦੇ ਸੀ, ਉਹਨਾਂ ਦੇ ਇੱਕ ਤੀਰ ਨਾਲ ਵੀ ਧੜਥੱਲੀ ਮੱਚ ਸਕਦੀ ਸੀ ਦਸ ਲੱਖ ਮੁਗਲਾਂ ਦੇ ਵਿੱਚ, ਫਿਰ ਮਹਾਰਾਜ ਨੇ ਉਹ ਤੀਰ ਚਲਾਇਆ ਕਿਉਂ ਨਹੀਂ?
ਹੂੰ ਹੂੰ
ਮਹਾਰਾਜ ਨੇ ਆਪਣਾ ਬਲ ਦਿਖਾਇਆ ਕਿਉਂ ਨਹੀਂ? ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਜੋ ਨਿਤ ਕਰੈ ਜੰਗ, ਖਾਲਸਾ ਸੋਏ ਜੋ ਸ਼ਸਤਰ ਕੋ ਧਾਰੈ, ਖਾਲਸਾ ਸੋਏ ਜੋ ਦੁਸ਼ਟ ਕੋ ਮਾਰੈ। ਦੋਸਤੋ, ਅੱਜ ਆਪਾਂ ਸਾਡੇ ਬਹੁਤ ਹੀ ਪਿਆਰੇ ਵੀਰ ਸਰਦਾਰ ਮਨਦੀਪ ਸਿੰਘ ਜੀ ਰੂਹਾਨੀ ਹੋਰੀ ਖਾਲਸਾ ਜੀ ਸਾਡੇ ਨਾਲ ਨੇ। ਅੱਜ ਆਪਾਂ ਉਹਨਾਂ ਨਾਲ ਨਾ ਕੁਝ ਵਿਚਾਰ ਕਰਾਂਗੇ। ਬਹੁਤ ਸਾਰੀਆਂ ਕੁਝ ਨਾ ਇਦਾਂ ਦੀਆਂ ਗੱਲਾਂ ਹੈਗੀਆਂ ਜਿਹੜੇ ਆਮ ਸਿੱਖਾਂ ਦੇ ਮਨਾਂ ਦੇ ਵਿੱਚ ਹੈਗੀਆਂ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਿੰਘ ਸਾਹਿਬ ਦਾ, ਉਸ ਤੋਂ ਬਾਅਦ ਆਪਾਂ ਸਵਾਲ ਸ਼ੁਰੂ ਕਰਾਂਗੇ। ਸਿੰਘ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜਾਂ ਠੀਕ ਨੇ, ਚੜ੍ਹਦੀਆਂ ਕਲਾਂ ਚ ਨੇ?
ਆਨੰਦ ਮੰਗਲ ਆ ਜੀ, ਦਇਆ ਪਾਤਸ਼ਾਹ ਦੀ।
ਚਲੋ ਅੱਛਾ ਸਿੰਘ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ, ਦੇਖੋ ਪੋਹ ਦਾ ਮਹੀਨਾ ਚਲੀ ਜਾਂਦਾ ਹੈ, ਸ਼ਹੀਦੀ ਹਫ਼ਤਾ ਚੱਲਦਾ ਹੈ ਇਸ ਵੇਲੇ।
ਬਿਲਕੁਲ ਜੀ।
ਇੱਕ ਨਾ ਬੜੀ ਦੁਚਿੱਤੀ ਹੈ ਸੰਗਤ ਦੇ ਵਿੱਚ ਕਿ ਸਤਾਈ ਦਸੰਬਰ ਦਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ, ਛੋਟੇ ਸਾਹਿਬਜ਼ਾਦਿਆਂ ਦਾ, ਤੇ ਉਸੇ ਦਿਨ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਦਾ ਜਨਮ ਦਿਹਾੜਾ ਵੀ ਹੈ। ਹੁਣ ਇੱਕ ਪਾਸੇ ਤਾਂ ਸੋਗ ਦਾ ਦਿਨ ਹੈ, ਅੱਤ ਸੋਗ ਦਾ ਦਿਨ ਆਪਾਂ ਕਹਿ ਲਈਏ ਵੀ ਸਿੱਖ ਕੌਮ ਉਸ ਦਿਨ ਮਨਾਉਂਦੀ ਹੈ, ਹਨਾ। ਆਪਾਂ ਕੋਈ ਮਿੱਠੀ ਚੀਜ਼ ਵੀ ਨਹੀਂ ਬਣਾਉਂਦੇ, ਵਿਆਹ ਸ਼ਾਦੀ ਨਹੀਂ ਕੋਈ ਉਹਨਾਂ ਦਿਨਾਂ 'ਚ ਕਰਦੇ, ਈਵਨ ਕਿ ਪੂਰਾ ਪੋਹ ਆਪਾਂ ਇੱਕ ਸੋਗ ਦੇ ਤੌਰ ਤੇ ਲੈਂਦੇ ਹਾਂ ਸਾਰਾ ਸਿੱਖ ਜਗਤ। ਦੂਜੇ ਪਾਸੇ ਕਲਗੀਧਰ ਸੱਚੇ ਪਾਤਸ਼ਾਹ ਦਾ ਜਨਮ ਦਿਹਾੜਾ ਵੀ ਉਸੇ ਦਿਨ ਹੈ। ਵੀ ਹੁਣ ਫਿਰ ਉਸ ਦਿਨ ਆਪਾਂ ਵਧਾਈਆਂ ਦੇਵਾਂਗੇ ਜਾਂ ਫਿਰ ਸ਼ਹਾਦਤ ਨੂੰ ਪ੍ਰਣਾਮ ਕਰਾਂਗੇ, ਇਹ ਕਿਵੇਂ ਜੇ ਦੀ ਗੱਲ ਬਣੂਗੀ?
ਦੇਖੋ, ਇਹਦੇ ਵਿੱਚ ਕਈ ਕਈ ਪ੍ਰਚਾਰਕਾਂ ਨੇ ਆਪੋ ਆਪਣੇ ਜਿਹੜੇ ਨਜ਼ਰੀਏ ਦੇ ਨਾਲ ਰਾਏ ਦਿੱਤੀ ਹੈ, ਸੁਝਾਅ ਦਿੱਤੇ ਆ, ਸਟੇਜਾਂ ਤੋਂ ਵੀ ਸੁਝਾਅ ਦਿੱਤੇ ਆ। ਸਿੱਖ ਪੰਥ ਦੇ ਵਿੱਚ ਨਾ ਦੋ ਤਰੀਕਿਆਂ ਦੇ ਨਾਲ ਮੁਕਤ ਮੰਨੀ ਗਈ ਹੈ। ਮਹਾਰਾਜ ਕਹਿੰਦੇ ਆ ਕਿ ਗੁਰਬਾਣੀ ਕਹਿੰਦੀ ਹੈ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ। ਤੇ ਜਿਹੜੀ ਸ਼ਹਾਦਤ, ਭਾਵ ਕਿ ਇੱਕ ਹੁੰਦਾ ਮਰਗ, ਇੱਕ ਹੁੰਦਾ ਮਰਨ, ਇੱਕ ਹੁੰਦੀ ਹੈ ਸ਼ਹਾਦਤ। ਦੋ ਤਰੀਕਿਆਂ ਨਾਲ ਮੁਕਤੀ ਮੰਨੀ ਗਈ ਹੈ Khalsa Panth ਦੇ ਵਿੱਚ। ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਮੁਕਤ ਸੀ, ਇੱਕ ਸੀ ਪ੍ਰੇਮ ਮਾਰਗ ਤੇ ਇੱਕ ਸੀ ਹੱਠ ਮਾਰਗ। ਪਰ ਸਿੱਖ ਪੰਥ ਦੇ ਵਿੱਚ, Khalsa Panth ਦੇ ਵਿੱਚ ਸਾਧ ਸੰਗਤ ਜੀ ਜਿਹੜਾ ਮਾਰਗ ਹੈ ਦੋ ਦਰਸਾਏ ਗਏ ਨੇ, ਪ੍ਰੇਮ ਮਾਰਗ ਤੇ ਸ਼ਹਾਦਤ ਮਾਰਗ। ਭਾਵ ਕਿ ਜਦ ਕਿਸੇ ਸਿੱਖ ਦੀ, ਸਿੰਘ ਦੀ ਜਾਂ ਈਵਨ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੋਈ ਹੈ, ਉਹ ਸ਼ਹਾਦਤ ਸਰੀਰਕ ਮੌਤ ਤਾਂ ਹੈ ਪਰ ਜ਼ਮੀਰਕ ਮੌਤ ਨਹੀਂ। ਉਹ ਸ਼ਹਾਦਤ ਜਿਹੜੀ ਹੈ ਇਸ ਸੰਸਾਰ ਦੇ ਉੱਤੇ ਸਰੀਰ ਕਰਕੇ ਸਾਹਿਬਜ਼ਾਦਿਆਂ ਨੇ ਸਰੀਰ ਛੱਡਿਆ, ਪਰ ਜਿਹੜਾ ਸੱਚਖੰਡ ਦੇ ਵਿੱਚ ਉਹਨਾਂ ਨੇ ਜਨਮ ਲਿਆ, ਉਸ ਚੀਜ਼ ਦਾ Khalsa Panth ਨੂੰ ਸਾਹਿਬਜ਼ਾਦਿਆਂ ਦੇ ਉੱਤੇ ਫਖਰ ਹੋਣਾ ਚਾਹੀਦਾ। ਇਸ ਕਰਕੇ ਅਸੀਂ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ, ਉਹ ਅਸੀਂ ਜੇ ਬੈਰਾਗ ਦੇ ਵਿੱਚ ਸਿੱਖ ਪੰਥ ਮਨਾਉਂਦੀ ਹੈ ਤੇ ਉਹਨਾਂ ਦੇ ਅੰਦਰ ਇਸ ਚੀਜ਼ ਦਾ ਬੈਰਾਗ ਹੋਣਾ ਚਾਹੀਦਾ ਹੈ, ਜਿਸ ਸਿਦਕ ਨੂੰ, ਜਿਸ ਸਿਰੜ ਨੂੰ ਪਾਲਦਿਆਂ ਹੋਇਆਂ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਅਸੀਂ ਉਹ ਅੱਜ ਸਿੱਖ ਸੰਗਤ ਹੈ ਜਾਂ Khalsa Panth ਉਸ ਸਿਦਕ ਤੇ ਉਸ ਸਿਰੜ ਵਾਲਾ ਹੈ। ਸਾਨੂੰ ਆਪਣੇ ਆਪ ਤੇ ਸੋਗ ਮਨਾਉਣਾ ਚਾਹੀਦਾ ਕਿ ਸਾਡੇ ਅੰਦਰ ਉਹੋ ਜਿਹੇ ਸ਼ੁਭ ਗੁਣ ਨਹੀਂ ਨੇ ਜੋ ਸਾਹਿਬਜ਼ਾਦਿਆਂ ਦੇ ਵਿੱਚ ਸੀ, ਜਿਹੜੇ ਸ਼ੁਭ ਗੁਣਾਂ ਦੇ ਕਰਕੇ ਮਹਾਰਾਜ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੋ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਮਹਾਰਾਜ ਨੇ ਕਿਹਾ ਸੀ ਨਾ। ਤੇ ਇਸ ਕਰਕੇ ਉਹਨਾਂ ਨੇ ਜਿਹੜੇ ਸਾਡੇ ਅੰਦਰ ਸ਼ੁਭ ਗੁਣ ਨਹੀਂ ਨਾ, ਸਾਨੂੰ ਉਸ ਚੀਜ਼ ਦਾ ਸੋਗ ਮਨਾਉਣਾ ਚਾਹੀਦਾ। ਪਰ ਜੋ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਉਸ ਤੋਂ ਵੱਡਾ ਜੀਵਨ ਸੰਸਾਰ ਦੇ ਉੱਤੇ ਕੋਈ ਨਹੀਂ ਹੋ ਸਕਦਾ। ਇਹ ਮਹਾਰਾਜ ਦੀ ਇੱਕ ਖੇਡ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਤੇ ਉਸੇ ਸਮੇਂ ਹੀ ਸਾਹਿਬਜ਼ਾਦਿਆਂ ਦਾ ਜਿਹੜਾ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਦਿਹਾੜਾ ਇਹ ਸੁਮੇਲ ਦੇ ਵਿੱਚ ਆਇਆ। ਇਹ ਇੱਕ ਸੰਸਾਰਕ ਸਮੁੱਚੀ ਮਾਨਵਤਾ ਦੇ ਉੱਤੇ ਸਾਧ ਸੰਗਤ ਜੀ ਉਹ ਮਹਾਰਾਜ ਨੇ ਐਸਾ ਇੱਕ ਪ੍ਰਭਾਵ ਛੱਡਣ ਦੇ ਲਈ ਕਿ ਸਿੱਖ ਪੰਥ ਨੂੰ, ਸੰਸਾਰ ਨੂੰ ਇਹ ਸਮਝ ਆ ਜਾਵੇ ਕਿ ਜਿਹੜੀ ਸ਼ਹਾਦਤ ਜਿਸ ਦਿਨ ਹੁੰਦੀ ਹੈ ਉਹ ਸ਼ਹਾਦਤ ਨਹੀਂ ਹੁੰਦੀ, ਉਹ ਅਸਲ ਦੇ ਵਿੱਚ ਸੂਰਮ ਗਤੀ ਦਾ ਜਨਮ ਹੁੰਦਾ, ਉਹ ਅਸਲ ਦੇ ਦਿਨ ਸੂਰਮਿਆਂ ਦਾ ਜਨਮ ਦਾ ਦਿਹਾੜਾ ਹੁੰਦਾ। ਇਹ ਮਹਾਰਾਜ ਨੇ ਇੱਕ ਤਰਤੀਬ ਬਣੀ ਹੈ ਕਿ ਅੱਜ ਕਿਉਂਕਿ ਜਦ ਮਹਾਰਾਜ ਦਾ ਪ੍ਰਕਾਸ਼ ਹੋਇਆ ਸਾਧ ਸੰਗਤ ਜੀ, ਉਹ ਭਾਈ ਸਾਹਿਬ ਜੀ ਉਹ ਪ੍ਰਕਾਸ਼ ਦਾ ਦਿਹਾੜਾ ਤੇ ਸਾਹਿਬਜ਼ਾਦਿਆਂ ਦੀ ਜੇ ਇਹਦੀ ਤਿੱਥ ਦੇਖੀਏ ਤੇ ਉਹ ਸੁਮੇਲ ਨਹੀਂ ਖਾਂਦੀ। ਇਹ ਜਦ ਅਸੀਂ ਜਿਹੜੇ ਬਿਕਰਮੀ ਸੰਮਤ ਦੇ ਮਹੀਨੇ ਚੱਕਰ ਵਾਈਜ਼ ਘੁੰਮਦੇ ਨੇ, ਡੇਟ ਵਾਈਜ਼ ਘੁੰਮਦੇ ਨੇ, ਜਿਸ ਤਰ੍ਹਾਂ ਦਸਵੀਂ ਦੇ ਦਿਹਾੜੇ ਹੈ, ਸੰਗਰਾਂਦ ਮੱਸਿਆ ਦੇ ਦਿਹਾੜੇ, ਉਹ ਵੀ ਡੇਟ ਵਾਈਜ਼ ਚੇਂਜ ਹੁੰਦੇ ਨੇ। ਦਸਵੀਂ ਵੀ ਕਿਸੇ ਵੇਲੇ ਛੇ ਤਰੀਕ ਦੀ ਹੁੰਦੀ ਹੈ, ਪੰਜ ਦੀ ਹੁੰਦੀ ਹੈ, ਇੱਕ ਤਰੀਕ ਦੀ ਹੁੰਦੀ, ਹੁਣ ਦਸਵੀਂ ਵੀ ਉਨੱਤੀ ਤੀਹ ਤਰੀਕ ਦੀ ਆ ਰਹੀ ਹੈ। ਤੇ ਉਹ ਦਸਵੀਂ ਦਾ ਦਿਹਾੜਾ ਵੀ Khalsa Panth ਦੇ ਵਿੱਚ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੁੰਦਾ। ਤੇ ਉਸੇ ਤਰ੍ਹਾਂ ਹੀ ਅੱਜ ਜੇ ਦਿਹਾੜਾ ਸ਼ਹਾਦਤਾਂ ਦਾ ਆ ਰਿਹਾ ਤੇ ਉਹ ਸ਼ਹਾਦਤ ਦਾ ਦਿਹਾੜਾ ਨਹੀਂ। Kavi Allah Yaar Khan Yogi ਆਪਣੀ ਕਵਿਤਾ ਦੇ ਵਿੱਚ ਲਿਖਦਾ ਹੈ ਕਿ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰਾਂ ਨੇ ਕਿਹਾ ਕਿ ਦੁੱਖ ਭੋਗेंगे ਹਮ ਖੁਲਦ ਮੇਂ, ਔਰ ਆਪ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਸੀਂ ਤੁਮ ਆਰਾਮ ਕਰੋਗੇ, ਤੁਸੀਂ ਸੁਰਖਰੂ ਹੋ ਜਾਣਾ, ਭਾਵ ਕਿ ਤੁਹਾਡਾ ਉਸ ਜਗ੍ਹਾ ਤੇ ਜਨਮ ਹੋਣਾ ਹੈ, ਤੁਸੀਂ ਉਹ ਉਹ ਸੱਚਖੰਡ ਦੇ ਵਿੱਚ ਪ੍ਰਵੇਸ਼ ਕਰਨਾ ਜਿੱਥੇ ਮਹਾਰਾਜ ਨੇ ਕਿਹਾ ਕਿ ਬੇਗਮਪੁਰਾ ਸ਼ਹਿਰ ਕੋ ਨਾਓ, ਦੁੱਖ ਅੰਦੋਹ ਨਹੀਂ ਤੇ ਠਾਓ। ਇਸ ਕਰਕੇ ਜਿਹੜਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਆਪਣੇ ਬੋਲਾਂ ਦੇ ਵਿੱਚ ਆਖਦੇ ਹੁੰਦੇ ਸੀ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਮੰਨਦਾ।
ਇਸ ਕਰਕੇ ਜਿਨ੍ਹਾਂ ਦਾ ਜ਼ਮੀਰ ਮਰਿਆ, ਉਹਨਾਂ ਉਸ ਬੰਦੇ ਨੂੰ ਮਨ ਦੇ ਵਿੱਚ ਉਹਨਾਂ ਦੇ ਹੋਣਾ ਚਾਹੀਦਾ ਬੈਰਾਗ ਕਿ ਸਾਡਾ ਉਹੋ ਜਿਹਾ ਜ਼ਮੀਰ ਨਹੀਂ ਰਿਹਾ, ਪਰ ਜਿਨ੍ਹਾਂ ਦਾ ਜ਼ਮੀਰ ਜਿੰਦਾ ਉਹ ਸਦਾ ਹੀ ਜਿੰਦੇ ਰਹਿੰਦੇ ਨੇ। ਇਸ ਕਰਕੇ ਅੱਜ ਵੀ ਇੰਨੇ ਸਾਲ ਬਾਅਦ, ਕਈ ਸੌ ਸਾਲ ਹੋ ਗਏ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਤੇ ਉਹ ਹਰ ਸਾਲ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਕਿਉਂਕਿ ਉਹ ਕਿਤੇ ਗਏ ਨਹੀਂ। ਜੇ ਸਾਡੇ ਮਨ ਦੇ ਵਿੱਚ ਭਾਵ ਹੈ ਨਾ, ਰੋਸਾ ਤਾਂ ਹੋਵੇ ਕਿ ਉਹ ਕਿਤੇ ਗਏ ਹੋਣ, ਪਰ ਉਹਨਾਂ ਦੀ ਸ਼ਹਾਦਤ ਦੇ ਉੱਤੇ ਸਾਨੂੰ ਫਖਰ ਹੋਣਾ ਚਾਹੀਦਾ, ਨਾ ਕਿ ਰੋਸਾ ਹੋਣਾ ਚਾਹੀਦਾ, ਕਿਉਂਕਿ ਸਾਹਿਬਜ਼ਾਦੇ ਤਾਂ ਸਦਾ ਲਈ ਅਮਰ ਹੋ ਗਏ ਧਰਮ ਯੁੱਧ ਦੇ ਵਿੱਚ ਜੂਝਦਿਆਂ ਹੋਇਆਂ। ਉਹਨਾਂ ਨੇ ਇਹ Khalsa Panth ਤੇ ਆਪਣੇ ਪਿਤਾ ਸ੍ਰੀ Guru Gobind Singh Ji ਦੇ ਚਰਨਾਂ ਤੋਂ ਜਾਨਾਂ ਵਾਰੀਆਂ ਤੇ ਪੰਥ ਨੂੰ ਉੱਚਾ ਚੁੱਕਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ। ਤੇ ਅੱਜ ਪੰਥ ਦੇ ਵਿੱਚ ਐਸੀ ਜੇ ਸੋਚ ਦੀ ਇੱਕ ਗੱਲ ਹੈ ਕਿ ਅਸੀਂ ਬੈਰਾਗ ਜਾਂ ਰੋਣਾ ਹੈ, ਅੱਖਾਂ 'ਚੋਂ ਅੰਥਰੂ ਵਹਾਣੇ ਨੇ, ਇਹ ਢਹਿੰਦੀ ਕਲਾ ਦਾ ਪ੍ਰਤੀਕ ਹੈ। ਅਥਰੂ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਬੈਰਾਗ ਦੇ ਅਥਰੂ ਹੁੰਦੇ ਨੇ, ਇੱਕ ਫਖਰ ਦੇ ਅਥਰੂ ਹੁੰਦੇ ਨੇ, ਕਿ ਸਾਨੂੰ ਆਪਣੇ ਸਾਹਿਬਜ਼ਾਦਿਆਂ ਤੋਂ ਫਖਰ ਹੋਣਾ ਚਾਹੀਦਾ। ਸੰਸਾਰ ਦੇ ਵਿੱਚ, ਸੰਸਾਰ ਦੀ ਤਵਾਰੀਖ ਦੇ ਵਿੱਚ ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ, Wadde Sahibzaade ਤੇ ਅਨੇਕਾਂ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਉਦਾਂ ਉਸ ਤਰ੍ਹਾਂ ਭਾਈ ਸਾਹਿਬ ਸੰਸਾਰ ਦੀ ਕਿਸੇ ਵੀ ਤਵਾਰੀਖ ਦੇ ਵਿੱਚ ਐਸਾ ਇਤਿਹਾਸ ਨਹੀਂ ਮਿਲਦਾ। Khalsa Panth ਦੇ, ਸਿੱਖ ਪੰਥ ਦੇ ਡੋਲੇ ਫੜਕਣੇ ਚਾਹੀਦੇ ਨੇ ਐਸੀਆਂ ਸ਼ਹਾਦਤਾਂ ਨੂੰ ਦੇਖ ਕੇ, ਉਹਨਾਂ ਨੂੰ ਮਾਣ ਹੋਣਾ ਚਾਹੀਦਾ। ਰਾਜਾ ਸਾਂਗਾ ਹੋਇਆ, ਉਹਦੇ ਸਰੀਰ ਦੇ ਅੱਸੀ ਫੱਟ ਸਨ, ਜਿਹਨੂੰ ਸੰਸਾਰ ਦੇ ਲੇਖਕਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਪਰ Baba Jujhar Singh ਜੀ ਜਦ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ ਤੇ ਤਕਰੀਬਨ ਤਿੰਨ ਸੌ ਤੋਂ ਵੀ ਵੱਧ ਫੱਟ ਜਿਹੜੇ ਸੀ ਉਹਨਾਂ ਦੇ ਸਰੀਰ ਤੇ ਸਨ। ਭਾਵ ਕਿ ਅਸੀਂ ਅੱਜ ਰੋਂਦੇ ਸਾਡੇ ਪੰਥ ਦੇ ਵਿੱਚ ਜਾਂ ਸੰਗਤ ਤਾਂ ਬੈਰਾਗ ਕਰਦੀ ਹੈ ਕਿ ਉਹਨਾਂ ਨੂੰ ਇਸ ਇਤਿਹਾਸ ਦੇ ਜਿਹੜਾ ਫਖਰ ਵਾਲਾ ਰਸਤਾ ਹੈ ਉਸ ਰਸਤੇ ਤੇ ਕਦੀ ਤੁਰੇ ਨਹੀਂ। ਅਸੀਂ ਅੱਜ ਸਮਾਗਮਾਂ ਦੇ ਵਿੱਚ ਹਰੇਕ ਪ੍ਰਚਾਰਕ ਤੇ ਕਥਾਵਾਚਕ ਦਾ, ਮੈਨੂੰ ਮਾਫ ਕਰਿਓ, ਇਹੀ ਜ਼ੋਰ ਹੁੰਦਾ ਕਿ ਵੱਧ ਤੋਂ ਵੱਧ ਮੈਂ ਸੰਗਤਾਂ ਦੀਆਂ ਅੱਖਾਂ 'ਚੋਂ ਅਥਰੂ ਕਿਸ ਤਰ੍ਹਾਂ ਕਢਾਉਣੇ।
ਹਾਂ, ਇਮੋਸ਼ਨਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹਾਂ, ਇਮੋਸ਼ਨਲ ਦੇਖੋ ਹੈ ਵਾਕਿਆ ਇਮੋਸ਼ਨਲੀ, ਪਰ ਇਮੋਸ਼ਨਲੀ ਅਸੀਂ ਜਦ ਉਸ ਵਾਕਿਏ ਨੂੰ ਸਮਝਦੇ ਹਾਂ ਤੇ ਸਾਨੂੰ ਮੈਂਟਲੀ ਸਟਰੋਂਗ ਹੋਣਾ ਚਾਹੀਦਾ ਕਿ ਐਸੀ ਸ਼ਹਾਦਤ ਸਾਰੇ ਸੰਸਾਰ ਦੇ ਵਿੱਚ ਕਿਤੇ ਨਹੀਂ ਹੋਈ। ਜਿਹੜੇ ਉਹ ਅਥਰੂ ਨੇ ਉਹ Khalsa Panth ਆਪਣੇ ਜਦ ਅੱਖਾਂ ਦੇ ਅੰਦਰ ਰੱਖੇ ਤੇ ਉਸ ਪਰਮੇਸ਼ਰ, ਉਸ ਗੁਰੂ ਗੋਬਿੰਦ ਸਿੰਘ ਦੇ ਦੱਸੇ ਰਾਹ ਦੇ ਉੱਤੇ ਤੁਰੇ ਕਿ ਅਸੀਂ ਵੀ ਇਸ ਤਰ੍ਹਾਂ ਦਾ ਆਪਣਾ ਜੀਵਨ ਬਣਾਉਣਾ ਹੈ। ਇਹ ਸਭ ਤੋਂ ਵੱਡੀ ਸ਼ਰਧਾਂਜਲੀ ਜਿਹੜੀ ਸਾਹਿਬਜ਼ਾਦਿਆਂ ਨੂੰ ਹੁੰਦੀ ਹੈ। ਸਾਹਿਬਜ਼ਾਦੇ ਕਿਤੇ ਗਏ ਨਹੀਂ, ਜੇ ਗਏ ਹੁੰਦੇ ਤੇ ਅਸੀਂ ਉਹਨਾਂ ਦੇ ਦਿਹਾੜੇ ਨਾ ਮਨਾਉਂਦੇ। ਇੱਕ ਸ਼ਹੀਦ ਹੀ ਹੈ ਜਿਹੜਾ ਇਸ ਸੰਸਾਰ ਦੇ ਉੱਤੇ ਸਦਾ ਲਈ ਅਮਰ ਹੋ ਜਾਂਦਾ ਹੈ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ ਕਿ ਦੁੱਖ ਭੋਗेंगे ਹਮ ਖੁਲਦ ਮੇ, ਕਿ ਅਸੀਂ ਇਸ ਸੰਸਾਰ ਦੇ ਵਿੱਚ ਰਹਿ ਕੇ ਜੰਗ ਯੁੱਧ ਵਿੱਚ ਹੋਰ ਐਸੇ ਕਰਤੱਵ ਕਰਾਂਗੇ, ਤੁਮ ਆਰਾਮ ਕਰੋਗੇ, ਤੁਸੀਂ ਆਰਾਮ ਕਰਨਾ ਹੈ ਅੱਗੇ ਜਾ ਕੇ, ਭਾਵ ਤੁਸੀਂ ਇਸ ਸੰਸਾਰ ਤੋਂ ਸੁਰਖਰੂ ਹੋ ਕੇ ਜਾਣਾ ਹੈ, ਉਹ ਸ਼ਹਿਰ ਦੇ ਵਿੱਚ ਵਾਸਾ ਕਰ ਲੈਣਾ ਜਿੱਥੇ ਦੁੱਖ ਅੰਦੋਹ ਨਹੀਂ ਤੇ ਠਾਓ। ਇਸ ਕਰਕੇ ਇਹ Khalsa Panth ਨੂੰ ਸਾਹਿਬਜ਼ਾਦਿਆਂ ਦੀ, ਅਨੇਕਾਂ ਸਿੰਘਾਂ ਸ਼ਹੀਦਾਂ ਦੀ ਜਿਹੜੀ ਸ਼ਹਾਦਤ ਹੈ ਉਹਦੇ ਉੱਤੇ ਫਖਰ ਹੋਣਾ ਚਾਹੀਦਾ, ਨਾ ਕਿ ਅਸੀਂ ਅੱਖਾਂ ਦੇ ਵਿੱਚ ਅਥਰੂ ਭਰੀਏ। ਉਹ ਅਥਰੂ ਅਸੀਂ ਆਪਣੀ ਮਾਨਸਿਕਤਾ ਤੇ ਭਰੀਏ ਕਿ ਅਸੀਂ ਇੰਨੇ ਸਿੰਘਾਂ ਨੇ ਕਠਿਨ ਰਸਤੇ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ, ਇੰਨੇ ਸਰੀਰ ਦੇ ਉੱਤੇ ਜਿਹੜੇ ਦੁੱਖ ਭੋਗੇ, ਤੇ ਅੱਜ ਜਿਹੜਾ ਅਸੀਂ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲ ਨਹੀਂ ਰਹੇ। ਮੇਰਾ ਇਹ ਸੁਝਾਅ ਹੈ, ਮੇਰੇ ਮਨ ਦੀ ਜਿਹੜੀ ਭਾਵਨਾ ਹੈ ਕਿ ਸਾਨੂੰ ਆਪਣੇ ਅੰਦਰ ਝਾਤੀ ਮਾਰ ਕੇ ਰੋਣਾ ਚਾਹੀਦਾ ਕਿ ਸਾਡੇ ਅੰਦਰ ਉਹ ਸ਼ੁਭ ਗੁਣ ਨਹੀਂ। ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਐਸੀ ਹੈ ਕਿ ਉਹਨਾਂ ਦੀ ਸ਼ਹਾਦਤ ਨੇ ਲੱਖਾਂ ਸੂਰਮਿਆਂ ਤੇ ਲੱਖਾਂ ਸਿੱਖ ਸੰਗਤਾਂ ਦੇ ਚਿਹਰਿਆਂ ਨੂੰ ਜਾਹੋ ਜਲਾਲ ਬਖਸ਼ਿਆ। ਉਸ ਤੋਂ ਬਾਅਦ ਸਾਧ ਸੰਗਤ ਜੀ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਮਿਸਲਾਂ ਦਾ ਰਾਜ ਆਇਆ, ਕਿਸ ਤਰ੍ਹਾਂ Khalsa Panth ਨੇ ਸੁੱਖ ਭੋਗਿਆ। ਤੇ ਜੇ ਅੱਜ ਅਸੀਂ ਦੁੱਖ ਦੇ ਵਿੱਚ ਹਾਂ ਤੇ ਉਹ ਅਸੀਂ ਆਪਣੀ ਕਰਨੀ ਦੇ ਕਰਕੇ, ਕਿਉਂਕਿ ਅਸੀਂ ਉਹ ਸ਼ੁਭ ਗੁਣਾਂ ਨੂੰ ਅਪਣਾ ਨਹੀਂ ਸਕੇ ਜੇ ਸ਼ੁਭ ਗੁਣਾਂ ਨੂੰ ਅਪਣਾ ਕੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ।
ਸਿੰਘ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਥਾਏ ਸ਼ਾਇਦ ਕਿਸੇ ਕਵੀ ਨੇ ਲਿਖਿਆ ਸੀ, ਆਗਿਆ ਹੀ ਨਹੀਂ ਹੈ ਹਮੇਂ ਰਣ ਕੀ, ਮਿੱਟੀ ਤੱਕ ਉਡਾ ਸਕਤੇ ਹੈ ਦੁਸ਼ਮਨ ਕੇ ਚਮਨ ਕੀ।
ਹਾਂਜੀ ਹਾਂਜੀ ਇਹ Kavi Allah Yaar Khan Yogi ਨੇ ਲਿਖਿਆ।
ਹਾਂ, ਅੱਲਾ ਯਾਰ ਖਾਂ ਯੋਗੀ ਨੇ ਲਿਖਿਆ।
ਹਾਂਜੀ।
ਜਦੋਂ ਮਹਾਰਾਜ ਕੋਲ ਇੰਨੀ ਤਾਕਤ ਸੀਗੀ, ਉਹ ਸਭ ਕੁਝ ਕਰ ਸਕਦੇ ਸੀ, ਉਹਨਾਂ ਦੇ ਇੱਕ ਤੀਰ ਨਾਲ ਵੀ ਧੜਥੱਲੀ ਮੱਚ ਸਕਦੀ ਸੀ ਦਸ ਲੱਖ ਮੁਗਲਾਂ ਦੇ ਵਿੱਚ, ਫਿਰ ਮਹਾਰਾਜ ਨੇ ਉਹ ਤੀਰ ਚਲਾਇਆ ਕਿਉਂ ਨਹੀਂ?
ਹੂੰ ਹੂੰ
ਮਹਾਰਾਜ ਨੇ ਆਪਣਾ ਬਲ ਦਿਖਾਇਆ ਕਿਉਂ ਨਹੀਂ? ਨੌ ਟੰਕੀ ਤੀਰ ਸੀਗਾ ਮਹਾਰਾਜ ਦੇ ਕੋਲ, ਦਸਵੇਂ ਪਾਤਸ਼ਾਹ ਸਰਬ ਕਲਾ ਸਮਰੱਥ ਨੇ ਉਦੋਂ ਮੈਦਾਨੇ ਜੰਗ ਦੇ ਵਿੱਚ, ਫਿਰ ਉਹ ਕਿਉਂ ਨਹੀਂ ਉਹਨਾਂ ਨੇ ਉਹ ਚੀਜ਼ ਦਿਖਾਈ?
ਦੇਖੋ, ਤੁਸੀਂ ਸ਼ਾਇਦ ਚਮਕੌਰ ਦੀ ਗੜੀ ਦਾ ਜਦ ਇਤਿਹਾਸ ਪੜ੍ਹਦੇ ਹੋ ਨਾ, ਤੇ ਜਿਹੜੀ ਚਮਕੌਰ ਦੀ ਕੱਚੀ ਗੜੀ ਹੈ ਥੱਲੇ, ਉਹ ਕੱਚੀ ਜਿਹੜੀ ਚਮਕੌਰ ਦੀ ਕੱਚੀ ਗੜੀ ਦੀਆਂ ਤਿੰਨ ਚਾਰ ਮੰਜ਼ਲਾਂ ਸੀ।
ਹੂੰ ਜੀ।
ਇੱਕ ਸਭ ਤੋਂ ਉੱਤੇ ਜਿੱਦਾਂ ਘਰ ਦੇ ਉੱਤੇ ਅਸੀਂ ਮਮਟੀ ਬਣਾਉਂਦੇ ਆ ਹਨਾ, ਉਹ ਮਮਟੀ ਦੇ ਵਿੱਚ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣਾ ਮੋਰਚਾ ਲਾਇਆ ਸੀ।
ਹੂੰ ਜੀ।
ਉਸ ਮਮਟੀ ਦੇ ਵਿੱਚ ਇੱਕ ਛੋਟੀ ਜਿਹੀ ਖਿੜਕੀ ਸੀ, ਇੱਕ ਛੋਟੀ ਜਿਹੀ ਬਾਰੀ ਸੀ, ਜਿੱਥੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਵਾਜਾ ਮਰਦੂਦ ਤੇ ਖਵਾਜਾ ਖਿਜਰ ਖਾਂ ਤੇ ਗੈਰਤ ਖਾਂ ਵਰਗਿਆਂ ਦੇ ਉੱਤੇ ਹਮਲਾ ਕਰਕੇ ਤੇ ਖਵਾਜਾ ਖਿਜਰ ਖਾਂ ਨੂੰ ਮਹਾਰਾਜ ਨੇ ਮਾਰਿਆ।
ਹਾਂ।
ਭਾਵ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਤੁਸੀਂ ਕਹਿੰਦੇ ਜੌਹਰ ਨਹੀਂ ਦਿਖਾਏ, ਜਿਹੜੇ ਸਾਰੇ ਸਿੰਘ ਮਿਲ ਕੇ ਤੀਰ ਚਲਾਉਂਦੇ ਸੀ ਉਹ ਇੱਕ ਪਾਸੇ ਸੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਇੱਕ ਪਾਸੇ ਸੀ। ਮਹਾਰਾਜ ਨੇ ਉੱਥੇ ਤਵਾਰੀਖਾਂ ਦੇ ਵਿੱਚ ਆਉਂਦਾ ਕਿ ਜਿਹੜੇ ਤੀਰ ਮਹਾਰਾਜ ਨੇ ਉਸ ਦਿਨ ਭੱਥੇ ਦੇ ਵਿੱਚ ਨਹੀਂ ਰੱਖੇ, ਮਹਾਰਾਜ ਨੇ ਤੀਰ ਉਸ ਦਿਨ ਧਰਤੀ ਤੇ ਖਿਲਾਰੇ ਹੋਏ ਸੀ ਕਿ ਇੰਨਾ ਸਮਾਂ ਨਹੀਂ ਸੀ ਕਿ ਭੱਥੇ ਦੇ ਵਿੱਚੋਂ ਕੱਢ ਕੇ ਤੇ ਤੀਰ ਟੰਕੇ ਤੇ ਚੜਾਇਆ ਜਾਵੇ। ਮਹਾਰਾਜ ਨੇ ਐਸੇ ਐਸੇ ਸੂਰਮਿਆਂ ਨੂੰ ਆਪਣੇ ਤੀਰਾਂ ਦੇ ਨਾਲ ਬੰਨ੍ਹਿਆ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਸ ਚੀਜ਼ ਦਾ ਹਵਾਲਾ ਜ਼ਫਰਨਾਮੇ ਦੇ ਵਿੱਚ ਦਿੰਦੇ ਨੇ। ਮਹਾਰਾਜ ਕਹਿੰਦੇ ਔਰੰਗਜ਼ੇਬ ਨੂੰ, ਜਿਹੜਾ ਤੇਰਾ ਖਵਾਜਾ ਮਰਦੂਦ, ਮਰਦੂਦ ਤੋਂ ਭਾਵ ਕਿ ਜਿਹੜਾ ਨਕਾਰਿਆ ਹੋਇਆ, ਕਿ ਜਿਹਨੇ ਆਪਣੀ ਕੰਧ ਦੇ ਓਹਲੇ ਹੋ ਕੇ ਜਾਨ ਬਚਾਈ, ਜੇ ਉਹ ਆਪਣੇ ਜਾਹੋ ਜਲਾਲ ਭਾਵ ਕਿ ਆਪਣੇ ਬਲ ਦੇ ਨਾਲ ਮਰਦਾਂ ਦੇ ਵਾਂਗ ਸਾਡੇ ਸਾਹਮਣੇ ਆਉਂਦਾ ਤੇ ਅਸੀਂ ਇੱਕ ਭਾਵ ਕਿ ਜਿਸ ਤਰ੍ਹਾਂ ਕਹਿ ਦਿੰਦੇ ਕਿ ਮਜਬੂਰੀ ਦੇ ਵਿੱਚ ਮਹਾਰਾਜ ਕਹਿੰਦੇ ਕਿ ਅਸੀਂ ਉਹਨੂੰ ਵੀ ਇੱਕ ਤੀਰ ਬਖਸ਼ ਦਿੰਦੇ, ਮਜਬੂਰੀ ਦੇ ਵਿੱਚ ਇੱਕ ਤੀਰ ਬਖਸ਼ ਦਿੰਦੇ। ਮੈਨੂੰ ਜੰਗ ਕਰਨ ਦਾ ਸ਼ੌਂਕ ਨਹੀਂ ਹੈ। ਇਸ ਤਰ੍ਹਾਂ ਤੁਸੀਂ ਦੇਖਿਆ ਕਿ ਹਿਟਲਰ ਹੈ, ਇਹਨੂੰ ਜੰਗ ਕਰਨ ਦਾ ਸ਼ੌਂਕ ਸੀ, ਚੰਗੇਜ਼ ਖਾਂ ਸੀ, ਜਾਂ ਤੂੰ ਔਰੰਗਜ਼ੇਬ ਤੂੰ ਹੈ। ਅਸੀਂ ਸ਼ੌਂਕ ਦੇ ਨਾਲ ਸ਼ਸਤਰ ਨਹੀਂ ਚਲਾਏ, ਅਸੀਂ ਸ਼ੌਂਕ ਦੇ ਨਾਲ ਸ਼ਸਤਰ ਨਹੀਂ ਚੁੱਕੇ। ਮਹਾਰਾਜ ਕਹਿੰਦੇ ਕਿ ਅਸੀਂ ਸ਼ਸਤਰ ਉਦੋਂ ਚੁੱਕੇ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ, ਕਿ ਜਦ ਸਾਡੇ ਉੱਤੇ ਦੁਸ਼ਮਣ ਢਹਿ ਪਿਆ, ਜਿੱਥੇ ਕੋਈ ਹੀਲਾ ਵਸੀਲਾ ਨਾ ਬਣਿਆ, ਅਸੀਂ ਉੱਥੇ ਸ਼ਸਤਰ ਚੁੱਕੇ। ਤੇ ਉੱਥੇ ਖਵਾਜਾ ਖਿਜਰ ਖਾਂ, ਗੈਰਤ ਖਾਂ ਤੇ ਵਜ਼ੀਰ ਖਾਂ ਵਰਗੇ ਆਪਸ ਦੇ ਵਿੱਚ ਸਲਾਹ ਕਰਦੇ ਨੇ ਕਿ ਅੱਠ ਮਹੀਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਘੇਰਾ ਪਿਆ ਤੇ ਇੱਥੇ ਵੀ ਤੁਹਾਨੂੰ ਦੋ ਤਿੰਨ ਦਿਨ ਹੋ ਗਏ ਨੇ, ਤੇ ਵਜ਼ੀਰ ਖਾਨ ਨੇ ਆ ਕੇ ਖਵਾਜਾ ਖਿਜ਼ਰ ਖਾਨ ਨੂੰ ਤਾਨਾ ਮਾਰਿਆ ਕਿ ਜਿੱਦਾਂ ਅੱਠ ਮਹੀਨੇ ਤੂੰ ਉੱਥੇ ਖੜਿਆ ਰਿਹਾ, ਕਿ ਹੁਣ ਅੱਠ ਮਹੀਨੇ ਤੂੰ ਇੱਥੇ ਵੀ ਕੱਚੀ ਗੜੀ ਨੂੰ ਘੇਰਾ ਪਾ ਕੇ ਰੱਖੇਂਗਾ, ਤੂੰ ਅੱਜ ਵੀ ਕਿਉਂ ਨਹੀਂ ਇਹਨਾਂ ਨੂੰ ਫੜ ਰਿਹਾ? ਗਿਣਤੀ ਦੇ ਸਿੰਘ ਨੇ ਤੇ ਆਪਣੇ ਵਿੱਚ ਸਲਾਹ ਕਰਦੇ ਨੇ ਕਿ ਇਹਨਾਂ ਦਾ ਬਚ ਜਾਣਾ, ਹਜੇ ਤੱਕ ਬਚੇ ਰਹਿਣਾ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਜਿਹੜਾ ਮਰਦੇ ਕਾਮਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੱਚੀ ਗੜੀ ਦੇ ਵਿੱਚ ਮੋਰਚਾ ਲਾ ਕੇ ਬੈਠਾ, ਉਹ ਕਈ ਜੰਗਾਂ ਦਾ ਜੇਤੂ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਸਿੱਖਾਂ ਦਾ ਪੀਰ ਹੈ, ਵਲੀ ਹੈ। ਉਹ ਵਲੀ ਕਿਸ ਤਰ੍ਹਾਂ ਹੈ? ਕਿਉਂਕਿ ਉਹ ਧਰਮ ਯੁੱਧ ਦੇ ਵਿੱਚ ਜੂਝ ਰਿਹਾ ਹੈ, ਉਹ ਧਰਮੀ ਹੈ। ਉਹਨੇ ਕਿਹਾ ਦੇਖ ਵਜ਼ੀਰ ਖਾਂ ਕਿ ਜਦ ਉੱਥੋਂ ਤੀਰ ਉਦੋਂ ਹੀ ਨਿਕਲਦਾ ਕੱਚੀ ਗੜੀ ਦੇ ਵਿੱਚੋਂ ਜਦ ਉੱਥੇ ਕੋਈ ਹਮਲਾ ਕਰਦਾ, ਜਦ ਇੱਥੋਂ ਕੋਈ ਉਹਨਾਂ ਦੀ ਟੁਕੜੀ, ਕੋਈ ਜਿਹੜੇ ਮੁਸਲਮਾਨ ਮੁਗਲ ਅੱਗੇ ਵੱਧਦੇ ਨੇ, ਉਦੋਂ ਹੀ ਮਹਾਰਾਜ ਦੇ ਸਿੰਘ ਤੇ ਮਹਾਰਾਜ ਹੱਲਾ ਕਰਦੇ ਸੀ, ਬੇਬੁਨਿਆਦੀ ਕਿਸੇ ਨੂੰ ਮਾਰਿਆ ਨਹੀਂ। ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਤਿਗੁਰੂ ਇੰਨੇ ਦਇਆਵਾਨ ਸੀ। ਦੇਖੋ ਉਹਨਾਂ ਦੀ ਦਇਆ ਦਾ ਤਰੀਕਾ ਕਿ ਮਹਾਰਾਜ ਨੇ ਆਪਣੇ ਇੱਕ ਇੱਕ ਤੀਰ ਦੇ ਨਾਲ ਸਵਾ ਸਵਾ ਤੋਲਾ ਜਿਹੜਾ ਸੋਨਾ ਲਾਇਆ ਸੀ। ਇਸ ਕਰਕੇ ਅਸੀਂ ਉਹਨਾਂ ਦੀ ਸ਼ਕਤੀ ਨਾ, ਉਹਨਾਂ ਦੀ ਸ਼ਕਤੀ ਸੀ ਧਰਮ ਦੇ ਵਿੱਚ ਰਹਿਣਾ, ਉਹਨਾਂ ਦੀ ਅਸਲ ਸ਼ਕਤੀ ਸੀ ਉਹਦੇ ਹੁਕਮ ਦੇ ਵਿੱਚ ਰਹਿਣਾ। ਤੁਸੀਂ ਅੱਜ ਗੁਰੂ ਗੋਬਿੰਦ ਸਿੰਘ ਦੀ ਸ਼ਕਤੀ ਨੂੰ ਪਰਖ ਰਹੇ ਆ, ਉਹੀ ਗੁਰੂ ਗੋਬਿੰਦ ਸਿੰਘ ਪੰਚਮ ਪਾਤਸ਼ਾਹ ਸੀ ਜਿਨ੍ਹਾਂ ਦੀ ਸ਼ਕਤੀ ਐਸੀ ਹੈ ਕਿ ਤੱਤੀ ਤਵੀ ਤੇ ਬੈਠੇ ਨੇ, ਮਹਾਰਾਜ ਨੇ ਮੂੰਹ ਤੋਂ ਸੀ ਨਾ ਉਚਾਰੀ। ਇਹ ਸੀ ਸ਼ਕਤੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਜਿਹੜੀ ਸ਼ਕਤੀ ਸੀ ਉਹੀ ਤਾਂ ਨੌਵੇਂ ਪਾਤਸ਼ਾਹ ਦੀ ਸ਼ਕਤੀ ਹੈ ਕਿ ਸੀਸ ਧੜ ਨਾਲੋਂ ਵੱਖਰਾ ਹੋ ਗਿਆ, ਮਹਾਰਾਜ ਨੇ ਮੁਖ ਤੋਂ ਸੀ ਨਾ ਉਚਰੀ, ਸੀਸ ਦਿਆ ਪਰ ਸੀ ਨਾ ਉਚਰੀ। ਮਹਾਰਾਜ ਤੇ ਉਹਦੇ ਪਰਮੇਸ਼ਰ ਦੇ ਪਿਆਰਿਆਂ ਦੀ ਜਿਹੜੀ ਅਸਲ ਸ਼ਕਤੀ ਹੁੰਦੀ ਹੈ, ਉਹ ਪਰਮੇਸ਼ਰ ਦੇ ਹੁਕਮ ਨੂੰ ਮੰਨਣ ਦੀ ਸ਼ਕਤੀ ਹੁੰਦੀ। ਤੇ ਮਹਾਰਾਜ ਨੇ ਕਿਹਾ ਨਾ ਕਿ ਇਹ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ, ਸਾਰਾ ਸੰਸਾਰ ਸਾਰਾ ਖਾਲਸਾ ਮੇਰਾ ਬੱਚਾ। ਇਸ ਤੋਂ ਵੱਡੀ ਸ਼ਕਤੀ ਕਿੱਥੇ ਹੋਣੀ ਹੈ ਕਿ ਚਾਰ ਪੁੱਤਰ, ਦੋ ਪੁੱਤਰ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੁੰਦੇ ਨੇ, ਇੰਨੇ ਸੂਰਮਿਆਂ ਨਾਲ ਜੂਝਦਿਆਂ ਹੋਇਆਂ ਇੰਨੇ ਪਿਆਰੇ ਮਹਾਰਾਜ ਦੇ ਸਿੰਘ ਸ਼ਹੀਦ ਹੁੰਦੇ ਨੇ। ਜਦ ਚਮਕੌਰ ਦੀ ਗੜੀ ਦੀ ਰਾਤ ਆਉਂਦੀ ਹੈ ਤੇ ਮਹਾਰਾਜ ਜਦ ਚਮਕੌਰ ਦੀ ਗੜੀ ਵਿੱਚ ਵਾਸਾ ਕਰਦੇ ਨੇ, ਤੇ ਉਹ ਰਾਤ ਨੂੰ ਮਹਾਰਾਜ ਜਦ ਆਪਣੇ ਉਹ ਸ਼ਾਮਿਆਣੇ ਚੋਂ ਬਾਹਰ ਨਿਕਲਦੇ, ਉਹ ਮਮਟੀ ਚੋਂ ਬਾਹਰ ਨਿਕਲਦੇ ਨੇ ਨਾ, ਤੇ ਉਹ ਸਾਰੇ ਸਿੰਘਾਂ ਦੇ ਵੱਲ ਮਹਾਰਾਜ ਪਹਿਰਾ ਦੇਖਦੇ ਨੇ। ਮਹਾਰਾਜ ਕਈ ਸਿੰਘਾਂ ਦੇ ਸਾਫੇ ਪਟਕੇ ਜਿਹੜੇ ਦਸਤਾਰੇ ਖੁੱਲੇ ਸੀ ਉਹ ਸਹੀ ਕਰਦੇ ਨੇ। ਮਹਾਰਾਜ ਸਿੰਘਾਂ ਦੇ ਕੇਸਾਂ ਨੂੰ ਜਿਹੜੇ ਧਰਤੀ ਤੇ ਲੱਗੇ ਹੋਏ, ਮਿੱਟੀ ਲੱਗੀ ਹੋਈ, ਉਹਨਾਂ ਨੂੰ ਝਾੜ ਕੇ ਕੇਸਾਂ ਦੀ ਮਿੱਟੀ ਸਿੰਘਾਂ ਦੀ ਮੱਥੇ ਨੂੰ ਲਾਉਂਦੇ ਨੇ। ਤੇ ਜਦ ਮਹਾਰਾਜ ਪੈਂਤੀ ਆਏ, ਉਹਨਾਂ ਦੇ ਚਰਨਾਂ ਵੱਲ ਆਏ ਸਿੰਘਾਂ ਤੇ, ਤੇ ਉਹਨਾਂ ਦੇ ਚਰਨ ਚੁੰਮੇ। ਐਸਾ ਪਾਤਸ਼ਾਹ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹ ਇਹੀ ਸ਼ਕਤੀ ਸੀ। ਇਸ ਤੋਂ ਵੱਡੀ ਸ਼ਕਤੀ ਨਹੀਂ ਕਿ ਜਾਨੋਂ ਵੱਧ ਪਿਆਰੇ ਸਿੰਘਾਂ ਨੂੰ, ਆਪਣੇ ਪੁੱਤਰਾਂ ਤੋਂ ਵੱਧ ਪਿਆਰੇ ਸਿੰਘਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਇੰਨੇ ਇੰਨੇ ਫੱਟ ਖਾ ਕੇ ਸ਼ਹੀਦ ਹੁੰਦਿਆਂ ਦੇਖਿਆ, ਪਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਅੱਖ ਦੇ ਵਿੱਚੋਂ ਇੱਕ ਵੀ ਅੱਥਰੂ ਨਾ ਕੱਢਿਆ। ਇਸ ਤੋਂ ਵੱਡੀ ਸ਼ਕਤੀ ਨਹੀਂ ਕੋਈ ਹੋ ਸਕਦੀ। ਇਬਰਾਹਿਮ ਦੇ ਪੁੱਤਰ ਵੱਖਰਾ ਹੋਇਆ ਨਾ ਇਬਰਾਹਿਮ ਤੋਂ, ਤੇ ਉਹਦੀਆਂ ਵੀ ਅੱਖਾਂ ਦੇ ਵਿੱਚ ਅੱਥਰੂ ਆ ਗਿਆ ਸੀ। ਤੇ ਸ੍ਰੀ ਰਾਮਚੰਦਰ ਜੀ ਸੀ, ਜਦ ਉਹ ਜਾ ਰਹੇ ਸੀ ਬਨਵਾਸ ਨੂੰ, ਚੌਦਾਂ ਸਾਲ ਦੇ ਬਨਵਾਸ ਨੂੰ, ਤੇ ਉਹਨਾਂ ਦਾ ਪਿਤਾ ਜਿਹੜਾ ਦਸ਼ਰਥ ਸੀ ਇੰਨਾ ਪ੍ਰੇਮ ਕਰਦਾ ਸੀ, ਪਰ ਉਹ ਸ੍ਰੀ ਰਾਮਚੰਦਰ ਦੇ ਨਾਲ ਲక్ష్ਮਣ ਵੀ ਹੈ, ਉਹਨਾਂ ਦੀ ਘਰਵਾਲੀ ਸੀਤਾ ਵੀ ਹੈ, ਭਾਵ ਕਿ ਪੂਰਾ ਪਰਿਵਾਰ ਹੀ ਇੱਕ ਬਨਵਾਸ ਨੂੰ ਜਾ ਰਿਹਾ। ਤੇ ਪਰ ਦਸ਼ਰਥ ਕੋ ਸਹਾਰਿਆ ਨਹੀਂ ਗਿਆ। ਦਸਮ ਪਾਤਸ਼ਾਹ ਦਸਮ ਗ੍ਰੰਥ ਵਿੱਚ ਲਿਖਦੇ ਨੇ ਕਿ ਜਦ ਤੱਕ ਸ੍ਰੀ ਰਾਮਚੰਦਰ ਉਹਨਾਂ ਦੇ ਨਜ਼ਰੀ ਪੈਂਦੇ ਰਹੇ ਨਾ, ਓਨਾ ਚਿਰ ਉਹ ਰੋਂਦਾ ਰਿਹਾ ਤੇ ਆਪਣੀ ਹਵੇਲੀ ਤੇ ਰਾਜ ਮਹਿਲ ਤੇ ਖੜਿਆ ਹੋਇਆ। ਜਦ ਨਜ਼ਰਾਂ ਤੋਂ ਓਹਲੇ ਹੋ ਗਿਆ, ਚੱਕਰ ਖਾ ਕੇ ਧਰਤੀ ਤੇ ਡਿੱਗ ਕੇ ਉਹਦੀ ਮੌਤ ਹੋ ਗਈ। ਭਾਵ ਕਿ ਇਸ ਤੋਂ ਵੱਡੀ ਸ਼ਕਤੀ ਕੀ ਹੋ ਸਕਦੀ ਹੈ? ਸ਼ਕਤੀ ਜੰਗ ਦੇ ਮੈਦਾਨ ਦੇ ਵਿੱਚ ਸਿਰਫ ਦੁਸ਼ਮਣ ਨੂੰ ਮਾਰਨ ਨਹੀਂ, ਮਾਰਨੀ ਸ਼ਕਤੀ ਨਹੀਂ ਹੁੰਦੀ। ਅਸੀਂ ਕਹਿੰਦੇ ਸ਼ਸਤਰ ਨਹੀਂ ਚਲਾਏ, ਮਹਾਰਾਜ ਨੇ ਜ਼ਫਰਨਾਮੇ ਦੀ ਕਲਮ ਐਸੀ ਚਲਾਈ। ਪਿਆਰੇ ਦਇਆ ਸਿੰਘ ਤੇ ਧਰਮ ਸਿੰਘ ਨੂੰ ਮਹਾਰਾਜ ਨੇ ਪੁੱਛਿਆ ਕਿ ਔਰੰਗਜ਼ੇਬ ਦਾ ਹੁਣ ਸਮਾਂ ਆ ਗਿਆ, ਕਿਸ ਤਰ੍ਹਾਂ ਇਹਨੂੰ ਖਤਮ ਕੀਤਾ ਜਾਏ, ਕਲਮ ਨਾਲ ਖਤਮ ਕਰੀਏ ਕਿ ਸ਼ਸਤਰ ਨਾਲ ਖਤਮ ਕਰੀਏ? ਪਿਆਰੇ ਦਇਆ ਸਿੰਘ ਧਰਮ ਸਿੰਘ ਨੇ ਕਿਹਾ ਮਹਾਰਾਜ ਯੁੱਧ ਬਹੁਤ ਕਰ ਲਏ, ਹੁਣ ਤੁਸੀਂ ਕਲਮ ਦਾ ਜੌਹਰ ਦਿਖਾਓ। ਤੇ ਦੇਖੋ ਜਿਹੜੇ ਔਰੰਗਜ਼ੇਬ ਜ਼ਾਲਮ ਨੂੰ ਇੰਨੇ ਇੰਨੇ ਸ਼ਸਤਰਾਂ ਵਾਲੇ ਮਰਾਠੇ, ਇਹਨਾਂ ਨਾਲ ਵੀ ਦੱਖਣ ਦੀ ਸਾਈਡ ਉਦੋਂ ਯੁੱਧ ਚੱਲ ਰਿਹਾ ਸੀ, ਸ਼ਿਵਾਜੀ ਮਰਹੱਟੇ ਵਰਗਿਆਂ ਨਾਲ ਯੁੱਧ ਚੱਲ ਰਿਹਾ ਸੀ, ਇਹ ਸ਼ਸਤਰਾਂ ਨਾਲ ਉਹਨੂੰ ਮਾਰ ਨਾ ਸਕੇ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਕਲਮ ਦੇ ਵਿੱਚ ਐਸੀ ਸ਼ਕਤੀ ਸੀ ਕਿ ਜਦ ਔਰੰਗਜ਼ੇਬ ਨੂੰ ਮਹਾਰਾਜ ਨੇ ਆਪਣੇ ਬਾਣੀ ਦਾ ਜਿਹੜਾ ਤੀਰ ਜਦ ਉਹਨੂੰ ਮਾਰਿਆ, ਉਸੇ ਟਾਈਮ ਉਹਨੂੰ ਐ ਲੱਗਾ ਕਿ ਹੁਣ ਮੇਰਾ ਜੀਣਾ ਜਿਹੜਾ ਦੁੱਤਰ ਹੋ ਗਿਆ, ਹੁਣ ਮੈਂ ਜੀ ਨਹੀਂ ਸਕਦਾ। ਮਰਨ ਦੀ ਕੋਸ਼ਿਸ਼ ਕਰ ਰਿਹਾ ਪਰ ਮਰ ਨਹੀਂ ਰਿਹਾ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਵਾਕ ਇਹ ਲਿਖਿਆ, ਮਹਾਰਾਜ ਜਾਣੀ ਜਾਣ ਸੀ, ਮਹਾਰਾਜ ਨੇ ਇਹ ਲਿਖਿਆ ਕਿ ਉਦੋਂ ਤੇਰੇ ਸਰੀਰ ਚੋਂ ਜਾਨ ਨਿਕਲਣੀ ਜਦ ਤੂੰ ਖਾਲਸੇ ਦੀ ਬਖਸ਼ੀ ਹੋਈ ਫਤਿਹ ਬੁਲਾਏਂਗਾ, ਜਦ ਤੂੰ ਆਪਣੇ ਹਿਰਦੇ ਤੋਂ ਇਹ ਆਖੇਂਗਾ ਕਿ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਕਿ ਇਹ ਖਾਲਸਾ ਵੀ ਪਰਮੇਸ਼ਰ ਦਾ ਤੇ ਫਤਿਹ ਵੀ ਪਰਮੇਸ਼ਰ ਦੀ ਹੈ ਸੰਸਾਰ ਦੇ ਉੱਤੇ, ਮੇਰਾ ਮੁਝ ਮੈਂ ਕੁਛ ਨਹੀਂ, ਜਦ ਤੇਰਾ ਇਹ ਭਾਵ ਤੇਰੇ ਅੰਦਰ ਆਵੇਗਾ। ਜੋ ਔਰੰਗਜ਼ੇਬ ਨੇ ਫਿਰ ਉਹ ਆਪਣੀ ਬੱਚੀ ਦੇ ਕਹਿਣ ਦੇ ਉੱਤੇ ਤਰੀਕੇ ਦੇ ਨਾਲ, ਜੀਨਤ ਜਿਹੜੀ ਉਹਨਾਂ ਦੀ ਬੇਟੀ ਸੀ, ਉਹਨੂੰ ਪਤਾ ਸੀ ਕਿ ਮੇਰਾ ਪਿਓ ਕੱਟੜ ਹੈ, ਉਹਨੇ ਕਿਹਾ ਪਿਤਾ ਜੀ ਤੁਸੀਂ ਮੁਖ ਤੋਂ ਨਹੀਂ ਬੋਲਣੀ, ਤੁਸੀਂ ਲਿਖ ਦਿਓ।
ਜੀਨਤ ਤੇ ਕਹਿਣ ਤੇ।
ਭਾਵ ਕਿ ਜਿਹੜੀ ਚੀਜ਼ ਲਿਖੀ ਜਾਂਦੀ ਹੈ ਉਹ ਬੋਲ ਕੇ ਲਿਖੀ ਜਾਂਦੀ ਹੈ। ਜਦ ਉਹਨੇ ਔਰੰਗਜ਼ੇਬ ਨੇ ਲਿਖੀ ਤੇ ਉਹਦੀ ਜਾਨ ਛੁੱਟੀ। ਇਸ ਤੋਂ ਵੱਡੀ ਹੋਰ ਸ਼ਕਤੀ ਕੀ ਹੋ ਸਕਦੀ? ਇਸ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਹਨਾਂ ਦੀ ਬਾਕਮਾਲ ਜਿਹੜੀ ਸ਼ਕਤੀ ਦਾ ਉਹ ਆਪ ਹੀ ਮੁਜੱਸਮਾ ਸੀ ਕਿ ਉਹਨਾਂ ਨੂੰ ਕਿਸੇ ਹੋਰ ਬਾਹਰੋਂ ਸ਼ਕਤੀ ਦੀ ਲੋੜ ਨਹੀਂ ਸੀ। ਇਸ ਕਰਕੇ ਚਾਲੀ ਸਿੰਘਾਂ ਦੇ ਨਾਲ ਇੰਨਾ ਵੱਡਾ ਉਹਨਾਂ ਨੇ ਯੁੱਧ ਕੀਤਾ।